ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਹੋਲਾ ਮਹੱਲਾ ਸੀ। ਸਭ ਤੋਂ ਪਹਿਲਾਂ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਅਦਾਰਾ PSK media group ਵੱਲੋਂ ਤੁਸੀਂ ਜਿੱਥੇ ਜਿੱਥੇ ਵੀ ਦੁਨੀਆ ਦੇ ਕੋਨੇ ਵਿੱਚ ਬੈਠੇ ਹੋ, ਸਭ ਪੰਜਾਬੀਆਂ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਧ ਸੰਗਤ ਜੀ, ਬੇਸ਼ੱਕ ਅੱਜ ਅਸੀਂ 2025 ਦੇ ਹੋਲੇ ਮਹੱਲੇ ਵੱਲ ਪਹੁੰਚ ਗਏ ਹਾਂ, ਪਰ ਕੁਛ ਹੀ ਗੱਲਾਂ ਅੱਜ ਕਰਨੀਆਂ ਬਹੁਤ ਜ਼ਰੂਰੀ ਨੇ। ਛੋਟੀ ਜਿਹੀ ਵੀਡੀਓ ਹੋਏਗੀ, ਸਭ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਜੋ ਤੁਹਾਨੂੰ ਮਹਿਸੂਸ ਹੋਵੇ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਨਾਲ ਨਾਲ ਇੱਕ ਵੀਡੀਓ ਚੱਲ ਰਹੀ ਹੈ, ਇਹ ਇੱਕੋ ਵੀਡੀਓ ਨਹੀਂ, ਮੇਰੇ ਕੋਲ ਤਿੰਨ ਚਾਰ ਹੋਰ ਵੀਡੀਓ ਨੇ ਛੋਟ ਛੋਟੀਆਂ, ਜਸਟ 5-5, 7-7 ਸੈਕਿੰਡ ਦੀਆਂ, ਕਿਉਂਕਿ ਸਿਰਫ ਤੁਹਾਨੂੰ ਨਮੂਨੇ ਜਿਹੇ ਦਿਖਾਉਣੇ ਨੇ ਕਿ ਦੇਖ ਲਓ ਕੁਛ ਇੱਕ ਸਾਲਾਂ ਦੇ ਵਿੱਚ ਹੀ ਸਾਡੇ ਇਹਨਾਂ ਧਾਰਮਿਕ ਜਿਹੜੇ ਮੇਲੇ ਹੁੰਦੇ ਨੇ, ਜਿਹੜੇ ਧਾਰਮਿਕ ਫੈਸਟੀਵਲ ਨੇ, ਸਾਡੇ ਤਿਉਹਾਰ ਨੇ ਗੁਰੂਆਂ ਨਾਲ ਰਿਲੇਟਡ, ਉਹਨਾਂ ਦੀਆਂ ਵੀ ਸ਼ਕਲਾਂ ਕਿਵੇਂ ਬਦਲ ਗਈਆਂ ਨੇ। ਬੇਸ਼ੱਕ ਟੈਕਨੋਲੋਜੀ ਵਧ ਗਈ ਆ, ਪਰ ਸਾਨੂੰ ਇੰਨੀ ਕੁ ਤਾਂ ਅਕਲ ਹੋਣੀ ਚਾਹੀਦੀ ਆ ਨਾ ਕਿ ਅਸੀਂ ਜਾ ਕਿਸ ਥਾਂ ਤੇ ਰਹੇ ਹਾਂ, ਕਿਸ ਪਵਿੱਤਰ ਧਰਤੀ ਤੇ ਜਾ ਰਹੇ ਹਾਂ ਔਰ ਕਿਹੜਾ ਪਵਿੱਤਰ ਤਿਉਹਾਰ ਅਸੀਂ ਮਨਾਉਣ ਜਾ ਰਹੇ ਹਾਂ। ਸ਼੍ਰੀ ਅਨੰਦਪੁਰ ਸਾਹਿਬ ਅਸੀਂ ਜਾਣਾ, ਕੈਸੀ ਪਵਿੱਤਰ ਧਰਤੀ ਆ, ਔਰ ਉਸ ਧਰਤੀ ਤੇ ਜਾਣ ਲੱਗੇ ਅਸੀਂ ਜਾਂਦੇ ਕਿਵੇਂ ਆ? ਅਸੀਂ ਸ਼ਕਲਾਂ ਹੀ ਬਦਲ ਦਿੱਤੀਆਂ ਨੇ ਆਪਣੇ ਜਾਣ ਦੀਆਂ। ਅਸੀਂ ਜਿਉਂ ਜੰਮੇ ਆ, ਬਹੁਤ ਵਾਰੀ ਜਾ ਕੇ ਉੱਥੇ ਅਨੰਦਪੁਰ ਸਾਹਿਬ ਵੀ ਮੇਲਾ ਵੇਖਿਆ ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੀ ਦੇਖਦੇ ਰਹੀਦਾ। ਪਰ ਇੱਦਾਂ ਸ਼ਕਲਾਂ ਬਦਲ ਜਾਣਗੀਆਂ ਮੇਲਿਆਂ ਦੀਆਂ, ਜਾਂ ਮੇਲਾ ਤੇ ਉੱਥੇ ਚਲੋ ਠੀਕ ਚੱਲ ਰਿਹਾ ਹੋਏਗਾ, ਪਰ ਜਿਹੜੇ ਅਸੀਂ ਰਸਤੇ ਵਿੱਚ ਫੁਕਰਪੁਣਾ ਕਰਦੇ ਜਾਂਦੇ ਆ ਨਾ, ਈਵਨ ਉੱਥੇ ਪਹੁੰਚ ਕੇ ਵੀ ਮੈਂ ਤੁਹਾਨੂੰ ਕੁਛ ਚੀਜ਼ਾਂ ਦਿਖਾਵਾਂਗਾ ਔਰ ਤੁਸੀਂ ਮੇਰੀਆਂ ਗੱਲਾਂ ਦੇ ਨਾਲ ਸਹਿਮਤ ਤੁਹਾਨੂੰ ਹੋਣਾ ਪਏਗਾ, ਕਿਉਂਕਿ ਮੈਂ ਕਦੇ ਵੀ ਬਿਨਾਂ ਪ੍ਰੂਫ ਤੋਂ ਜਾਂ ਬਿਨਾਂ ਤੱਥਾਂ ਤੋਂ ਗੱਲ ਨਹੀਂ ਕਰਦਾ ਹੁੰਦਾ। ਹਾਲਾਂਕਿ ਇਹ ਵੀ ਸਾਨੂੰ ਪਤਾ ਕਿ ਬੋਲਣ ਦਾ ਕੋਈ ਫਾਇਦਾ ਨਹੀਂ ਅੱਜ ਕੱਲ੍ਹ, ਕਿਸੇ ਦੇ ਜੂੰ ਨਹੀਂ ਸਰਕਣੀ। ਪਰ ਇਹਨਾਂ ਲੋਕਾਂ ਵੱਲ ਦੇਖੋ, ਇਹ ਕਰ ਕੀ ਰਹੇ ਨੇ। ਕਦੇ ਜ਼ਮਾਨਾ ਹੁੰਦਾ ਸੀ ਅਨੰਦਪੁਰ ਸਾਹਿਬ ਵੱਲ ਨੂੰ ਚੱਲਣਾ ਤੇ ਰਸਤੇ 'ਚ ਗੁਰਬਾਣੀ ਸੁਣਦੇ ਜਾਣਾ। ਜੇ ਟਰਾਲੀਆਂ ਤੇ ਵੀ ਜਾਣਾ ਤਾਂ ਗੁਰਬਾਣੀ ਚੱਲਦੀ ਹੋਣੀ, ਜੇ ਟਰੱਕਾਂ ਤੇ ਵੀ ਜਾਣਾ ਗੁਰਬਾਣੀ ਚੱਲਦੀ ਹੋਣੀ, ਜਾਂ ਫਿਰ ਵਾਹਿਗੁਰੂ ਦਾ ਆਲਾਪ ਕਰਦੇ ਜਾਣਾ। ਇਹਨਾਂ ਸਾਰੀਆਂ ਵੀਡੀਓ ਦੀ ਆਵਾਜ਼ ਮੈਨੂੰ ਮਿਊਟ ਕਰਨੀ ਪਈ। ਉਹਦਾ ਕਾਰਨ ਇਹ ਸੀ ਕਿ ਗਾਣੇ ਜੋ ਫੁਕਰਾਪਨ ਰਸਤੇ ਵਿੱਚ ਕਰਦੇ ਜਾ ਰਹੇ ਨੇ, ਉੱਦਾਂ ਦੇ ਗਾਣੇ ਲਾਏ ਹੋਏ ਇਹਨਾਂ ਨੇ, ਅਜੀਬੋ ਗਰੀਬ ਗਾਣੇ ਲਾਏ ਹੋਏ ਨੇ। ਤੋਬਾ, ਮਤਲਬ ਉਹਨਾਂ ਗਾਣਿਆਂ ਦਾ, ਇਹਨਾਂ ਜਾਣੀਆਂ ਦਾ ਤੇ ਇਹਨਾਂ ਦੇ ਫੁਕਰੇਪਨ ਦਾ ਕੋਈ ਮੇਲ ਹੀ ਨਹੀਂ ਆ ਅਨੰਦਪੁਰ ਸਾਹਿਬ ਦੇ ਨਾਲ। ਮਾਫ਼ ਕਰਨਾ, ਇਹ ਕਹਿਣਾ ਪੈ ਰਿਹਾ। ਕਿਸੇ ਦੀ ਅਸੀਂ ਸ਼ਰਧਾ ਤੇ ਕਦੇ ਉਂਗਲੀ ਨਹੀਂ ਉਠਾਉਂਦੇ, ਪਰ ਸ਼ਰਧਾ ਹੋਣੀ ਤੇ ਚਾਹੀਦੀ ਆ ਨਾ, ਨਜ਼ਰ ਆਉਣੀ ਚਾਹੀਦੀ ਸ਼ਰਧਾ ਤੁਹਾਡੀ, ਲੋਕਾਂ ਨੂੰ ਵੀ ਨਜ਼ਰ ਆਉਣੀ ਚਾਹੀਦੀ ਆ। ایہہ اکو ہی ویڈیو آ، تسیں دیکھ رہے بار بار۔ تسیں ایہہ دسو، ایسے ہی ویڈیو توں دسو کہ ایہہ طریقہ صحیح ہے جان دا؟ کداں ایہناں نے دھوئیں کڈھے ہوئے نیں ٹریکٹراں دے۔ پر نہیں، ਸਾਨੂੰ اوتھے روکن والا کون آ؟ اسیں وی جنا مرضی رولا پا لئیے، اوہ کہندے تسیں ہوندے کون ہو، بھونکی جاؤ تسیں، اسیں تاں اپنیاں پھکریاں مارنیاں ہی نیں۔ مارو پھکریاں، جی صدقے مارو۔ پر بعد چ فیر دیکھ لو، پچھے نچھتر گل دا گانا لگا ہوندا اے، ہر اکھ دے وچ اتھرو، تے فیر نال RIP لکھ لکھ کے تے لال لال ਦਿਲ ਪਾ کے تہاڈیاں ہی فوٹو فیر آؤندیاں نیں۔ فیر خبر آؤندی آ، ਅਨੰਦਪੁਰ ਸਾਹਿਬ ਯਾਤਰਾ ਤੇ ਜਾਂਦੇ 10 ਮਰ ਗਏ، ਅਨੰਦਪੁਰ ਸਾਹਿਬ ਯਾਤਰਾ ਤੇ ਆਉਂਦੇ 20 ਮਰ ਗਏ۔ فیر ایہہ خبراں آؤندیاں نیں، آؤندیاں ایہناں پھکریاں کر کے نیں۔ ایہہ ویڈیو دیکھی تسیں، ہن ایہہ دسو، اگلی ویڈیو تہانوں دکھاؤنا۔ آڈیو ساریاں دیاں میوٹ کیتیاں ہوئیاں نیں میں، کیونکہ گانے بہت عجیبو غریب پھکرا ٹائپ گانے لائے ہوئے نیں اوہناں نے۔ تہانوں پتہ ہی جیہڑے گانے لاؤندے نیں۔ اگلی ویڈیو دیکھو، آہ دسو، گانا ایہدے تے وی اوداں ہی سیگے، ایہدے اپنے سدھو موسے وال دے۔ میں نہیں کہندا سدھو موسے وال ماڑا گاؤندا، چلو جیہڑے چنگے آ میں سندا، جیہڑے ماڑے میں نہیں سندا۔ پر تسیں ایہہ دیکھو کہ اگلی ویڈیو لاؤنی سی میں، معاف کرنا۔ آہ دیکھو ہولی کھیڈن ਦੇ ਤਰੀਕੇ دیکھو، ایہہ طریقے دیکھو ایہناں دے ہولی کھੇਡਣ دے وی ایداں ہولی ٹریکٹراں ਦੇ اتے چڑھ چڑھ کے، بے شک ٹریکٹر کھڑا آ، پر ایہہ طریقہ کیہڑا آ دسو، ایہہ آہ دسو۔ واہ واہ، جیوندے رہو بچیو۔ آہ ہور ویڈیو تہانوں دکھاؤنا، ایہہ اوہی ویڈیو، معاف کرنا۔ آہ دیکھو سپیڈ، اوئے ہوئے ہوئے ہوئے، دیکھو۔ آہ دیکھ لو ٹرک کنی سپیڈ جاندا، اوہ ٹرک نوں سیکنڈ ਦੇ وچ کراس کر کے اوہ گیا، دیکھو۔ تے موہرے جھنڈا جیہڑا ایڈا سارا لاؤندے، ایہہ وی مینوں سمجھ نہیں آئی وی جیہڑا جھنڈا موہرے لاؤندے او تسیں، تہاڈا جیہڑا ویو ہوندا دیکھن دا، اوہنوں تسیں کداں دیکھ سکو گے؟ میں دوبارہ فیر پلے کردا اس ویڈیو نوں۔ دیکھو ذرا، دیکھو سپیڈ۔ جے یار کتے ٹرن کرنا پے گیا، کوئی موہرے آ گیا تاں فیر کی کرو گے تسیں دسو؟ حد ہی ہوئی پئی یار۔ آہ اک ہور ویڈیو دیکھو۔ ایہہ دیکھو، بے شک ہولی جا رہے نیں، پر دیکھیو ایہدے ویڈیو وچ بندہ ٹریکٹر دے مگراڑ تے چونکڑی ਮਾਰ ਕੇ مزے نال بیٹھا تے فون ਤੇ لگا ہویا۔ ماڑا جیہا وی جھٹکا وجیا تے ایہہ بندہ کتھے جائے گا دسو؟ اک واری فیر دیکھ لو ویڈیو، دیکھیو، غور کریو، بندہ جیہڑا بیٹھا، دیکھو۔
ਵਾਹ ਵਾਹ, ਵਾਹ ਵਾਹ, ਨਿਡਰ ਲੋਕੋ, ਜਿਉਂਦੇ ਰਹੋ। ਇਹ ਕਾਹਦੀ ਨਿਡਰਤਾ ਯਾਰ, ਕਾਹਦੀ ਨਿਡਰਤਾ ਇਹ, ਪਹਿਲਾਂ ਦੱਸੋ। ਹੁਣ ਇਹ ਕੁਛ ਇੱਕ ਵੀਡੀਓ ਨੇ ਜਿਹੜੀਆਂ, ਜ਼ਿਆਦਾ ਲੰਬੀ ਵੀਡੀਓ ਨਹੀਂ ਮੈਂ ਕਰਨੀ ਚਾਹੁੰਦਾ, ਇਸ ਕਰਕੇ ਮੈਂ ਬਸ ਇਹੀ ਤੁਹਾਨੂੰ ਦੱਸਣਾ ਚਾਹੁੰਦਾ। ਇਹ ਤਾਂ ਕੁਛ ਵੀ ਨਹੀਂ, ਮੈਂ ਤਾਂ ਸਾਰਾ ਕੁਝ ਦਿਖਾਵਾਂ ਤੇ ਵੀਡੀਓ ਬਹੁਤ ਲੰਬੀ ਹੋ ਜਾਣੀ। ਮੋਟਰਸਾਈਕਲਾਂ ਤੇ ਇੱਦਾਂ ਫੁਕਰੀਆਂ ਮਾਰਦੇ ਜਾ ਰਹੇ ਨੇ ਕਿ ਬਸ ਦੇਖੋ, ਮੋਟਰਸਾਈਕਲਾਂ ਦੇ ਮੂਹਰੇ ਵੱਡੇ ਵੱਡੇ ਦੋ ਦੋ ਝੰਡੇ ਗੱਡੇ ਹੋਏ ਨੇ। ਯਾਰ, ਤੁਸੀਂ ਡਰਦੇ ਨਹੀਂ ਕਿਸੇ ਗੱਲ ਤੋਂ? ਡਰਨਾ ਵੀ ਚਲੋ ਨਾ ਡਰੋ, ਤੁਹਾਡੀ ਜਾਨ ਆ, ਜੋ ਤੁਹਾਡਾ ਦਿਲ ਕਰਦਾ ਕਰੋ ਉਹਨਾਂ ਨੂੰ, ਪਰ ਇੰਨੇ ਤਾਂ ਦੇਖੋ ਨਾ ਵੀ ਤੁਸੀਂ ਜਾ ਕਿੱਥੇ ਰਹੇ ਹੋ। ਕਿਸੇ ਟੂਰਨਾਮੈਂਟ ਤੇ ਜਾਓ, ਜੋ ਮਰਜ਼ੀ ਖੇਹ ਖਾਓ, ਜਿੱਦਾਂ ਮਰਜ਼ੀ ਜਾਓ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਕਿਸ ਧਾਰਮਿਕ ਸਥਾਨ ਤੇ ਔਰ ਸਿੱਖੀ ਨਾਲ ਸੰਬੰਧਿਤ ਜਿਹੜੇ ਸਾਡੇ ਗੁਰੂਆਂ ਦੇ ਤਿਉਹਾਰ ਨੇ, ਯਾਰ, ਸਿੱਖੀ ਇਸੇ ਕਰਕੇ ਤੇ ਮਸ਼ਹੂਰ ਆ ਕਿ ਸਾਡੇ ਵਿੱਚ ਅਦਬ ਸੀ, ਸਾਡੇ ਵਿੱਚ ਇੱਕ ਰਿਸਪੈਕਟ ਸੀ ਆਪਣੇ ਗੁਰੂਆਂ ਪ੍ਰਤੀ, ਆਪਣੇ ਤਿਉਹਾਰਾਂ ਪ੍ਰਤੀ ਤੇ ਆਪਣੇ ਗ੍ਰੰਥ ਸਾਹਿਬ ਪ੍ਰਤੀ। ਮੈਂ ਅੱਜ ਦੇਖ ਲਓ, ਕਿਉਂਕਿ ਗੱਲ ਅਨੰਦਪੁਰ ਸਾਹਿਬ ਦੀ ਕਰ ਰਿਹਾ, ਮੈਂ ਅਦਬ ਦੇ ਨਾਲ ਅਦਬ ਕਰਦਾ ਹੋਇਆ ਸਿਰ ਢੱਕ ਕੇ ਬੈਠਾ, ਨਹੀਂ ਤੇ ਮੈਂ ਉੱਦਾਂ ਵੀ ਬੈਠ ਸਕਦਾ, ਪ੍ਰੋਗਰਾਮ ਕਰ ਸਕਦਾ, ਪਰ ਮੈਂ ਕਿਹਾ ਨਹੀਂ, ਅਨੰਦਪੁਰ ਸਾਹਿਬ ਦੀ ਗੱਲ ਕਰਨੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਵੀ ਜ਼ਿਕਰ ਆਏਗਾ, ਸਾਡੇ ਗੁਰੂਆਂ ਦਾ ਵੀ ਜ਼ਿਕਰ ਆਏਗਾ। ਤੇ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਦੋਂ ਕੁਛ ਇਹੋ ਜਿਹੀ ਗੱਲ ਕਰਾਂ ਤੇ ਬਕਾਇਦਾ ਦਸਤਾਰ ਬੰਨ੍ਹ ਕੇ ਆਵਾਂ। ਪਰ ਅਸੀਂ ਦੇਖ ਲਓ, ਦਸਤਾਰਾਂ ਬੰਨ੍ਹ ਕੇ ਵੀ ਕੀ ਕਰਦੇ ਪਏ ਆ ਟਰਾਲੀਆਂ ਦੇ ਵਿੱਚ ਇੱਦਾਂ। ਜੇ ਟਰਾਲੀ ਤੇ ਇੱਕ ਇਹੋ ਜਿਹੀ ਚੀਜ਼ ਆ, ਕੋਈ ਸਪੀਡ ਬ੍ਰੇਕਰ ਆ ਜਾਵੇ ਯਾਰ ਰਾਤ, ਜੇ ਸਪੀਡ ਤੇ ਜਾ ਰਹੇ ਨੇ, ਤੁਸੀਂ ਨਾਲੋਂ ਨਾਲ ਦੇਖ ਰਹੇ ਹੋ, ਸਪੀਡ ਬ੍ਰੇਕਰ ਆ ਜਾਵੇ, ਬੰਦੇ ਕਿੱਥੇ ਜਾਣਗੇ ਦੱਸੋ? ਇੰਨੀ ਸਪੀਡ ਤੇ ਸਪੀਡ ਬ੍ਰੇਕਰ ਤੇ ਚੜ੍ਹ ਜਾਓ ਤੁਸੀਂ, ਟਰਾਲੀ ਕਿੱਥੇ ਜਾਏਗੀ ਪੁੜਕ ਕੇ? ਸੋਚੋ ਮਾੜਾ ਜਿਹਾ। ਤੇ ਜੇ ਜਾਨ ਦੀ ਪਰਵਾਹ ਵੀ ਤੁਸੀਂ ਨਹੀਂ ਕਰਨੀ, ਮੈਂ ਫੇਰ ਕਹਿੰਦਾ ਨਾ ਕਰੋ, ਖਸਮਾਂ ਨੂੰ ਖਾਓ। ਪਰ ਇਹ ਤੇ ਦੇਖੋ, ਅਸੀਂ ਜਾ ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਰਹੇ ਹਾਂ। ਯਾਰ, ਕੋਈ ਜ਼ਮਾਨਾ ਹੁੰਦਾ ਸੀ, ਗੁਰਬਾਣੀ ਚੱਲਦੀ ਹੁੰਦੀ ਸੀ ਸਾਡੇ ਟਰੈਕਟਰਾਂ ਤੇ, ਢੋਲਕ ਲੈ ਕੇ ਜਥਿਆਂ ਦੇ ਜਥੇ ਜਾਣੇ ਤੇ ਗੁਰਬਾਣੀ ਦਾ ਪ੍ਰਚਾਰ ਕਰਦੇ ਜਾਣਾ। ਅੱਜ ਤੇ ਕਮਾਲ ਹੀ ਹੋਈ ਆ। ਆਉਣ ਵਾਲੇ ਸਮੇਂ ਵਿੱਚ ਕੀ ਹੋਏਗਾ, ਮੈਨੂੰ ਇਹ ਨਹੀਂ ਸਮਝ ਆਈ। ਬੜਾ ਤੁਸੀਂ ਦੇਖ ਲਓ, SGPC ਵੱਲੋਂ ਇੱਕ ਬਹੁਤ ਵੱਡਾ ਸੁਨੇਹਾ ਵੀ ਦਿੱਤਾ ਗਿਆ ਸੀ ਕਿ ਇਸ ਵਾਰੀ ਤੁਸੀਂ ਟਰੈਕਟਰਾਂ ਤੇ ਇੱਦਾਂ ਫੁਕਰਾਪਨ ਕਰਦੇ ਨਹੀਂ ਜਾਣਾ, ਗਾਣੇ ਲਾਉਂਦੇ ਨਹੀਂ ਜਾਣਾ, ਤੁਸੀਂ ਐਡੀ ਸਪੀਡ ਦੇ ਨਾਲ ਨਹੀਂ ਜਾਣਾ। ਪਰ ਉਹ ਕਈ ਲੋਕੀ ਇਹੋ ਜਿਹੇ ਫੁਕਰੇ ਲੋਕੀ ਇਹ ਸੋਚਦੇ ਨੇ ਕਿ ਰੱਬ ਨੇ ਕੰਨ ਜਿਹੜੇ ਦੋ ਲਾਏ ਆ ਨਾ, ਇਹ ਦੋ ਕੰਨ ਲਾਏ ਇਸ ਕਰਕੇ ਆ, ਇੱਧਰੋਂ ਸੁਣੋ ਤੇ ਇੱਧਰੋਂ ਕੱਢ ਦਿਓ, ਇਸ ਕਰਕੇ ਦੋ ਕੰਨ ਲਾਏ ਰੱਬ ਨੇ। ਇਹਨਾਂ ਨੂੰ ਕੋਈ ਨਹੀਂ ਹਟਾਉਣ ਵਾਲਾ। ਪਤਾ ਨਹੀਂ ਇਹਨਾਂ ਤੇ ਦਰਬਾਰ ਸਾਹਿਬ ਤੋਂ ਜਿਹੜਾ SGPC ਵੱਲੋਂ ਬਕਾਇਦਾ ਅਨਾਉਂਸਮੈਂਟ ਹੋਈ ਸੀ ਸਪੈਸ਼ਲੀ ਕਿ ਤੁਸੀਂ ਫੁਕਰਾਪਨ ਕਰਦੇ ਨਾ ਜਾਓ, ਪਰ ਨਹੀਂ, ਸਾਨੂੰ ਕੌਣ ਹਟਾ ਸਕਦਾ, ਅਸੀਂ ਵੀ ਨਹੀਂ ਹਟਾ ਸਕਦੇ।
ਪਰ ਜਿਹੜੇ ਪ੍ਰਬੰਧਕ ਨੇ ਉਹਨਾਂ ਨੇ ਅਨਾਉਂਸਮੈਂਟ ਜ਼ਰੂਰ ਕੀਤਾ, ਪਰ ਉੱਥੇ ਸਿਕਿਉਰਿਟੀ ਇਹੋ ਜਿਹੀ ਲਾਉਣੀ ਕਿ ਇੱਦਾਂ ਦੇ ਨੂੰ ਫਟਾਫਟ ਫੜਨਾ ਚਾਹੀਦਾ ਰਸਤੇ ਵਿੱਚ, ਚਲਾਨ ਕੱਟਣੇ ਚਾਹੀਦੇ ਵੱਡੇ ਵੱਡੇ, ਪਰ ਨਹੀਂ ਹੋ ਰਿਹਾ ਸਾਰਾ ਕੁਝ। ਮੈਂ ਜੋ ਮੈਨੂੰ ਮਹਿਸੂਸ ਹੋਇਆ ਮੈਂ ਕਹਿ ਦਿੱਤਾ। ਜੇ ਕਿਸੇ ਦੀ ਸ਼ਾਨ ਦੇ ਵਿੱਚ ਕੁਝ ਕਿਹਾ ਹੋਵੇ ਤੇ ਮਾਫੀ ਚਾਹੁੰਦਾ ਉਹਦੇ ਵਾਸਤੇ, ਪਰ ਜੇਕਰ ਤੁਹਾਨੂੰ ਲੱਗੇ ਕਿ ਵਾਕਈ ਸੱਚ ਬੋਲਿਆ ਤੇ ਫਿਰ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਕਮੈਂਟ ਵੀ ਖੁੱਲ੍ਹ ਡੁੱਲ੍ਹ ਕੇ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।